ਹਾਂਜੀ।
ਇਹ ਕੀ ਹੈ?
ਜੀ, ਮੰਜਾ ਵੇਖੋ ਜੀ।
ਥੱਲੇ ਆ ਗਿਆ?
ਹਾਂਜੀ, ਮੰਜਾ ਥੱਲੇ ਆ ਗਿਆ, ਸਾਰਾ ਟੁੱਟ ਗਿਆ ਹੈ। ਥੱਲੇ ਹੋਰ ਵੀ ਸਮਾਨ ਹੈਗਾ ਜਿਹੜਾ ਵੀ ਇੰਨਾ ਮਲਬਾ ਜਿਹਾ ਹੈਗਾ, ਉੱਤੇ ਸਾਰਾ ਆ ਗਿਆ। ਥੱਲੇ ਸਮਾਨ ਤਾਂ ਬਹੁਤ ਹੈ, ਪਰ ਅਜੇ ਕੱਢਿਆ। ਹਾਂਜੀ, ਪੜ੍ਹਦੀਆਂ ਪਈਆਂ ਸੀਗੀਆਂ।
ਮਸਾਂ ਕੱਢਿਆ ਬਾਹਰ?
ਹਾਂਜੀ, ਮਸਾਂ ਬਾਹਰ ਕੱਢਿਆ ਤਰੂ ਤਰ੍ਹਾਂ ਤੇ ਜਾਂ ਥੋੜਾ ਡਿੱਗ ਪਿਆ ਸੀ, ਬਸ ਡਿੱਗਦੇ ਡਿੱਗਦੇ ਵਿੱਚ ਆਵਾਜ਼ ਸਾਨੂੰ ਆਣੀ ਸ਼ੁਰੂ ਹੋ ਗਈ ਸੀ ਤੇ ਕੱਢ ਲਿਆ। ਸਮਾਨ ਸਮੂਨ ਸਾਰਾ ਟੁੱਟ ਗਿਆ, ਬਾਹਰ ਪਿਆ ਸਮਾਨ ਕੋਈ ਨੇ ਤੇ ਥੱਲੇ ਸਮਾਨ ਥੱਲੇ ਦੱਬ ਗਿਆ, ਮੰਜਾ ਆ, ਪੇਟੀ ਸਾਰੀ ਟੁੱਟ ਗਈ ਏ ਤੇ ਜਿਹੜਾ ਸਮਾਨ ਸਮੂਨ ਸੀਗਾ ਉਹ ਵੀ ਥੱਲੇ ਆ ਗਿਆ ਏ। ਤੇ ਆਹ ਮਲਬਾ ਜੀ ਬਸ ਉੱਤੇ ਸਾਰਾ ਬਚਿਆ ਜਿਹੜਾ ਕੱਚੀਆਂ ਇੱਟਾਂ ਜੀਆਂ ਤੇ ਉੱਤੇ ਸਾਰਾ ਥੱਲੇ ਸਮਾਨ ਤਾਂ ਥੱਲੇ ਹੀ ਸਾਰਾ ਆ ਗਿਆ, ਕੁਛ ਨਹੀਂ ਬਚਿਆ। ਆਹ ਮੰਜਾ ਦੇਖੋ, ਮੰਜਾ ਤਾਂ ਅਸਲੂ ਚੂਰੋ ਚੂਰੋ, ਹੋਰ ਵੀ ਸਮਾਨ ਸੀ ਜਿਹੜਾ ਥੱਲੇ ਆ ਕੇ ਦੱਬ ਗਿਆ, ਕੱਢ ਨਹੀਂ ਸਕੇ ਅਸੀਂ। ਕਾਲਾਂ ਦੇ ਬੱਚੇ ਹੀ ਮਸਾਂ ਕੱਢਿਆ ਜੀ। ਸਾਰਾ ਸਮਾਨ ਟੁੱਟ ਗਿਆ ਹੈ, ਸਾਰਾ ਸਮਾਨ ਟੁੱਟ ਗਿਆ ਹੈ। ਮੰਜਾ ਵੀ ਦੇਖੋ, ਮੰਜਾ ਵੀ ਟੁੱਟ ਗਿਆ, ਥੱਲੇ ਸਮਾਨ ਆ ਗਿਆ ਹੈ ਤੇ ਪੇਟੀ ਵੀ ਟੁੱਟ ਗਈ ਹੈ। ਪਹਿਲਾਂ ਕੱਚੇ ਕਮਰੇ ਤੋਂ ਪਹਿਲਾਂ ਦਰਾਰ ਆਈ ਸੀ, ਇਹ ਇੱਥੋਂ ਬਸ ਡਿੱਗਣਾ ਸ਼ੁਰੂ ਹੋ ਗਿਆ ਸੀ ਤੇ ਬੱਚੇ ਮਸਾਂ ਹੀ ਕੱਢਣ, ਸਮਾਨ ਤਾਂ ਸਾਰਾ ਥੱਲੇ ਹੀ ਆ ਗਿਆ ਹੈ, ਕੁਛ ਨਹੀਂ ਬਚਿਆ। ਤੇ ਅਸੀਂ ਤਿੰਨ ਕੁੜੀਆਂ ਸਾਡੀਆਂ ਨੇ ਤੇ ਮਿਹਨਤ ਕਰਦੇ ਮਸਾਂ ਢਿੱਡ ਹੀ ਪੂਰਾ ਕਰਦੇ ਹਾਂ ਅਸੀਂ ਆਦਾ। ਤੇ ਅਸੀਂ ਸਮਾਨ ਚ ਬਾਹਰ ਰਹਿ ਰਹੇ ਹਾਂ, ਸਾਡੇ ਕੋਈ। ਹਾਂਜੀ। ਆਹ ਦੇਖੋ ਜੀ, ਆਹ ਕੱਚਾ ਕਮਰਾ, ਆਹ ਕੱਚਾ ਕਮਰਾ ਹੈਗਾ ਸੀ ਜਿਹੜਾ ਜੀ ਡਿੱਗ ਗਿਆ, ਕੁਛ ਨਹੀਂ ਬਚਿਆ ਜੀ। ਸਾਡੀ ਸਰਕਾਰ ਹੁਣ ਮੰਗ ਹੈਗੀ ਵੀ ਸਾਨੂੰ ਛੱਤ, ਸਾਨੂੰ ਰਹਿਣ ਲਈ ਬਣਾ ਕੇ ਕਮਰਾ ਦਿੱਤਾ ਜਾਵੇ। ਅੱਗੇ ਸਰਕਾਰ ਨੇ ਸਾਨੂੰ ਕੋਈ ਮਦਦ ਸਾਡੀ ਨਹੀਂ ਕੀਤੀ, ਜਿਹੜੀ ਕਿ ਵੀ ਕਿੰਨਿਆਂ ਵਾਰੀ ਆਉਂਦੇ ਨੇ, ਵੇਖ ਜਾਂਦੇ ਨੇ, ਬਸ ਮਦਦ ਕਰਨ ਕੋਈ ਨਹੀਂ ਆਇਆ। ਸਾਡੀ ਸਰਕਾਰ ਹੁਣ ਬੇਨਤੀ, ਅੱਗੇ ਸਰਕਾਰ ਨੇ ਕੁਛ ਨਹੀਂ ਸਾਡੀ, ਨਾ ਸਰਕਾਰ ਮਦਦ ਕੀਤੀ ਹੈ, ਨਾ ਕਿਸੇ ਹੋਰਾਂ ਨੇ। ਸਰਕਾਰ ਹੁਣ ਬੇਨਤੀ ਕਿ ਸਾਨੂੰ ਛੱਤ ਬਣਾ ਕੇ ਦਿੱਤੀ ਜਾਵੇ, ਸਾਨੂੰ ਰਹਿਣ ਦੀ ਜਗ੍ਹਾ ਬਣਾ ਕੇ ਦਿੱਤੀ ਜਾਵੇ। ਜਿਵੇਂ ਤਿੰਨ ਕੁੜੀਆਂ ਤੇ ਦੋ ਆ, ਪੰਜ ਜੀ ਰਹਿ। ਦੇਖੋ, ਬਿਜਲੀ ਦੇ ਬਕਸੇ ਜਾ ਸਾਰੇ ਟੁੱਟ ਗਏ ਨੇ, ਜਮਾਂ ਨਹੀਂ ਕੁਛ ਬਚਿਆ। ਆਹ ਦੇਖੋ ਜੀ, ਸਾਰੀਆਂ ਤਾਰਾਂ ਤੂਰਾਂ ਨਿਕਲ ਆਈਆਂ ਨੇ। ਕੋਈ ਆਸਰਾ ਹੈ ਨਹੀਂ ਗਾ ਜਿਹੜਾ ਵੀ ਅਸੀਂ ਛੱਤ ਬਣਾ ਤੇ ਬਹਿ ਜੀ। ਆਹ ਦੇਖੋ ਜੀ, ਆਹ ਸਾਰਾ ਹੀ ਸਮਾਨ, ਸਾਰੀ ਛੱਤ ਡਿੱਗ ਪਈ। ਮਸਾਂ ਬਸ ਅਸੀਂ ਜਾਨ ਇੰਨਾ ਹੀ ਵੀ ਬੱਚਿਆਂ ਨੂੰ ਧਰੂ ਤਰਾ ਤੇ ਕੱਢ ਕੇ ਬਾਹਰ ਲੈ ਗਏ ਤੇ ਬਚ ਗਏ। ਆਹ ਦੇਖੋ ਜੀ, ਕੱਚੀਆਂ ਇੱਟਾਂ ਨੇ ਤੇ ਕੀ ਮਲਬਾ, ਇੱਕ ਥੱਲੇ ਸਮਾਨ ਸਾਰਾ ਆ ਗਿਆ ਸਾਡਾ। ਹਾਂਜੀ, ਦੀਵਾਰ ਪਾਟੀ, ਦੀਵਾਰ ਕਾਰਨ ਉੱਤੋਂ ਨੀਂਹ ਬਹਿ ਗਈ ਸੀ ਥੱਲੇ, ਤੇ ਇਹਦੇ ਕਾਰਨ ਸਾਰੀ ਛੱਤ ਡਿੱਗ ਪਈ। ਬੱਚੇ ਮਸਾਂ ਹੀ ਕੱਢੇ ਨੇ, ਬਾਰਿਸ਼ ਜ਼ਿਆਦਾ ਪੈਣ ਕਾਰਨ ਕੋਠਾ ਡਿੱਗ ਗਿਆ ਸੀ। ਇੱਕੋ ਹੀ ਕਮਰਾ ਸੀ ਤੇ ਤਿੰਨ ਕੁੜੀਆਂ ਨੇ ਤੇ ਇੱਕ ਦਿਹਾੜੀ ਪਤੀ ਮਿਹਨਤ ਮੁਹਨਤ ਕਰਦਾ ਹੀ ਨੇ, ਮਸਾਂ ਢਿੱਡ ਪੂਰਾ ਕਰੀ। ਹਾਂਜੀ। ਆਹ ਦੇਖੋ ਜੀ, ਆਹ ਕੱਚਾ ਕਮਰਾ, ਆਹ ਕੱਚਾ ਕਮਰਾ ਹੈਗਾ ਸੀ ਜਿਹੜਾ ਜੀ ਡਿੱਗ ਗਿਆ, ਕੁਛ ਨਹੀਂ ਬਚਿਆ ਜੀ। ਸਾਡੀ ਸਰਕਾਰ ਹੁਣ ਮੰਗ ਹੈਗੀ ਵੀ ਸਾਨੂੰ ਛੱਤ, ਸਾਨੂੰ ਰਹਿਣ ਲਈ ਬਣਾ ਕੇ ਕਮਰਾ ਦਿੱਤਾ ਜਾਵੇ। ਅੱਗੇ ਸਰਕਾਰ ਨੇ ਸਾਨੂੰ ਕੋਈ ਮਦਦ ਸਾਡੀ ਨਹੀਂ ਕੀਤੀ, ਜਿਹੜੀ ਕਿ ਵੀ ਕਿੰਨਿਆਂ ਵਾਰੀ ਆਉਂਦੇ ਨੇ, ਵੇਖ ਜਾਂਦੇ ਨੇ, ਬਸ ਮਦਦ ਕਰਨ ਕੋਈ ਨਹੀਂ ਆਇਆ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਨਾਮ ਮੇਰਾ ਰਾਜਵਿੰਦਰ ਕੌਰ ਹੈ।
ਰਾਜਵਿੰਦਰ ਕੌਰ, ਕੀ ਕਰਦੇ ਹੋ ਤੁਸੀਂ?
ਜੀ, ਮਿਹਨਤ ਮਜ਼ਦੂਰੀ ਕਰਦੇ ਹਾਂ।
ਮਿਹਨਤ ਮਜ਼ਦੂਰੀ ਕਰਦੇ ਹੋ?
ਹਾਂਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਜੀ, ਪਿੰਡ ਲੰਗੇਆਣਾ ਜੀ।
ਅੱਛਾ, ਤੇ ਛੱਤ ਕਿਵੇਂ ਡਿੱਗੀ ਤੇ ਪਰਿਵਾਰ ਕੀ ਕਰ ਰਿਹਾ ਸੀ ਉਸ ਟਾਈਮ?
ਜੀ, ਅਸੀਂ ਅੰਦਰ ਹੀ ਸੀ, ਪਰ ਬੱਚੇ ਅੰਦਰ ਸੀ, ਅਸੀਂ ਰੋਟੀ ਪਾਣੀ ਬਾਹਰ ਬਣਾਈ ਜਾਂਦੇ ਸੀਗੇ। ਹਾਂ। ਮੀਂਹ ਰੁਕ ਗਿਆ ਸੀਗਾ ਤੇ ਪਤਾ ਲੱਗ ਗਿਆ ਸੀ ਵੀ ਬਾਹਰੋਂ ਵੀ ਕੰਧ ਡਿੱਗਣੀ ਸ਼ੁਰੂ ਹੋ ਗਈ, ਆਵਾਜ਼ ਆਣੀ ਸ਼ੁਰੂ ਹੋ ਗਈ ਸੀ। ਹਾਂ। ਤੇ ਬੱਚਿਆਂ ਨੇ ਫਿਰ ਦਵਾ ਦਵ ਆਵਾਜ਼ ਮਾਰ ਕੇ ਧਰੂ ਤਰਾ ਤੇ ਕੱਢਿਆ ਬਾਹਰ, ਤੇ ਸਮਾਨ ਤਾਂ ਵਿੱਚੇ ਦੱਬ ਗਿਆ ਸੀ।
ਕੀ ਕੱਚੀ ਛੱਤ ਦੇ ਥੱਲੇ ਰਹਿੰਦੇ?
ਹਾਂਜੀ, ਕੱਚੀ ਛੱਤ ਥੱਲੇ, ਇੱਕੋ ਹੀ ਕਮਰਾ ਸੀ ਕੱਚਾ, ਕੱਚੀ ਛੱਤ ਥੱਲੇ ਰਹਿੰਦੇ ਸੀ ਤੇ ਉਹੀ।
ਕਿੰਨਾ ਪਰਿਵਾਰ ਅੰਦਰ ਰਹਿੰਦਾ ਸੀ?
ਅਸੀਂ ਜੀ ਪੰਜ ਜੀ ਸੀ।
ਪੰਜ ਜੀ?
ਹਾਂਜੀ, ਪੰਜ ਜੀ ਰਹਿੰਦੇ ਸੀਗੇ ਤੇ ਇੱਕੋ ਹੀ ਸਹਾਰਾ ਸੀ ਕਮਰੇ ਦੇ ਕੱਚੇ ਦਾ, ਉਹ ਵੀ ਸਾਡਾ ਹੁਣ ਡਿੱਗ ਪਿਆ ਰੱਬ ਹਾਂਜੀ, ਉਹ ਵੀ ਰੱਬ ਨੇ ਖੋਹ ਲਿਆ।
ਉਹ ਵੀ ਰੱਬ ਨੇ ਖੋਹ ਲਿਆ।
ਤੇ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਸਾਨੂੰ ਕਮਰਾ ਬਣਾ ਕੇ ਦਿੱਤਾ ਜਾਵੇ, ਅਸੀਂ ਖੁੱਲੇ ਸਮਾਨ 'ਚ ਰਹਿ ਰਹੇ।
ਦੇਰ ਥੱਲੋਂ ਇਹਦੇ 'ਚ ਰਹਿ ਰਹੇ?
ਅਸੀਂ ਜੀ 15-16 ਸਾਲ ਹੋ ਗਏ ਨੇ ਇਹਦੇ ਹਾਂਜੀ, ਕੱਚੇ 'ਚ ਹੀ।
ਇਹ ਕੱਚੇ ਢਾਰੇ ਥੱਲੇ ਰਹਿੰਦੇ? ਅੱਛਾ।
ਤੇ ਕੋਈ ਨਹੀਂ, ਬਸ ਵੇਖ ਜਾਂਦਾ ਸੀ ਤੇ ਜੀ ਸਰਕਾਰ ਹੁਣ ਕਿਸੇ ਨੇ ਮਦਦ ਨਹੀਂ ਕੀਤੀ।
ਹਾਂ।
ਹੋਰ ਵੀ ਕਿਸੇ ਨੂੰ ਬਸ ਆਖ ਦਿੰਦੇ ਸੀ ਮੈਂਬਰ ਸਰਪੰਚ, ਅਸੀਂ ਬਣਾਵਾਂਗੇ, ਬਣਾਵਾਂਗੇ, ਅੱਜ ਤੱਕ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ।
ਕਿਸੇ ਨੇ ਮਦਦ ਨਹੀਂ?
ਹਾਂਜੀ, ਨਹੀਂ।
ਵੋਟਾਂ ਲੈਣ ਸਮੇਂ ਕੀ ਕਹਿੰਦੇ?
ਹਾਂਜੀ, ਵੋਟਾਂ ਲੈਣ ਸਮੇਂ ਕਹਿੰਦੇ ਨੇ ਬਸ ਤੁਹਾਨੂੰ ਬਣਾ ਕੇ ਦੇਵਾਂਗੇ, ਜਿੱਤੀ ਹਾਰੀ ਤੁਹਾਨੂੰ ਬਣਾ ਕੇ ਦੇਵਾਂਗੇ।
ਹਾਂ।
ਜਦੋਂ ਬਣ ਜਾਂਦੇ ਨੇ ਉਦੋਂ ਮੂੰਹ ਫੇਰ ਭੱਜ ਹੀ ਜਾਂਦੇ।
ਸਾਡੀ ਸਰਕਾਰ ਬਣਾਓ, ਕੀ ਕਹਿੰਦੇ?
ਹਾਂਜੀ, ਸਾਡੀ ਸਰਕਾਰ ਬਣਾਓ, ਤੁਹਾਨੂੰ ਬਣਾ ਕੇ ਦੇਵਾਂਗੇ। ਸਰਕਾਰ ਹੁਣ ਬੇਨਤੀ ਵੀ ਸਰਕਾਰ ਬਣਾ ਕੇ ਦੇਵੇ ਦੀ। 15-16 ਸਾਲ ਹੋ ਗਏ ਨੇ, ਦੇਖੋ ਆ ਕੱਚੇ 'ਚ ਹੀ ਰਹਿ ਰਹੇ।
ਕੱਚੇ 'ਚ ਰਹਿ ਰਹੇ।
ਸਰਕਾਰ ਨੇ ਕੁਛ, ਹਾਂਜੀ। ਤੇ ਤਿੰਨ ਕੁੜੀਆਂ ਨੇ ਤੇ ਪੰਜ ਜੀ ਆ ਤੇ ਜੀ ਬਾਹਰ ਹੀ ਰਹਿ ਰਹੇ।
ਜਦੋਂ ਡਿੱਗਿਆ ਉੱਪਰੋਂ ਕਿਸ ਤਰ੍ਹਾਂ ਆਪਦੇ ਬੱਚੇ ਮਸਾਂ
ਅਸੀਂ ਧਰੂ ਖਿੱਚ ਖੁੱਚ ਦਾ ਕੱਢੇ ਨੇ ਬਾਹਾਂ ਤੇ ਫੜਦੇ ਤੇ ਮੂੰਹ ਧਿਆਨ ਕੇ ਬੱਚੇ ਪੜ੍ਹੀ ਜਾਂਦੇ ਸੀਗੇ।
ਹਾਂ।
ਤੇ ਰੌਲਾ ਰਾਲਾ ਪੈ ਗਿਆ ਤੇ ਫਿਰ ਜਦੋਂ ਆਵਾਜ਼ ਆਣੀ ਸ਼ੁਰੂ ਹੋ ਕੰਧਾਂ ਦੀ, ਉਂਝ ਗੁਆਂਢੀਆਂ ਨੇ ਭੱਜ ਕੇ ਆਵਾਜ਼ ਮਾਰੀ, ਉਹਨਾਂ ਬੱਚੇ ਕੱਢੋ ਬਾਹਰ।
ਬਾਕੀ ਘਰ ਦਾ ਸਮਾਨ ਮਲਬੇ ਥੱਲੇ ਆ ਗਿਆ?
ਹਾਂਜੀ, ਉਹ ਮਲਬੇ ਥੱਲੇ ਆ ਗਏ।
ਹੁਣ ਨਹੀਂ ਨਿਕਲਿਆ ਵਿੱਚ?
ਜੀ ਨਹੀਂ ਜੀ, ਕੱਢੇ ਜੀ।
ਨਿਕਲਿਆ ਹੀ ਨਹੀਂ?
ਨਿਕਲਿਆ ਨਹੀਂ, ਉਸ ਮਿੱਟੀ ਬਹੁਤ ਸਮਾਨ ਉੱਤੇ ਵੀ ਵਿੱਚ ਚੜ੍ਹ ਗਈ। ਹਾਂਜੀ, ਤੇ ਸਾਡੀ ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਵੀ ਸਰਕਾਰ ਨੂੰ ਬੇਨਤੀ, ਕਮਰਾ ਬਣਾ, ਛੱਤ ਦਿੱਤੀ ਜਾਵੇ ਜਿਹਦੇ ਥੱਲੇ ਅਸੀਂ ਰਹਿ ਸਕੀਏ।
ਛੱਤ ਦਿੱਤੀ ਜਾਵੇ।
ਅਸੀਂ ਬਾਹਰ ਸਮਾਨ, ਖੁੱਲੇ ਸਮਾਨ 'ਚ ਰਹਿ ਰਹੇ। ਅਸੀਂ ਬੱਚਿਆਂ ਹਾਂਜੀ।
ਬਾਹਰ ਹੀ ਸੌਂਦੇ ਤੇ ਬਾਹਰ ਹੀ ਰਹਿੰਦੇ।
ਹਾਂਜੀ, ਅਸੀਂ ਬੱਚਿਆਂ ਨੂੰ ਤੇ ਅਸੀਂ ਆਪ ਲੈ ਤੇ ਕਿੱਥੇ ਜਾਈਏ?
ਸਾਡੀ ਤੇ ਇਹੋ ਵੀ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ।
ਇੱਕੋ ਕਮਰਾ ਸੀਗਾ, ਇੱਕੋ ਹੀ ਢਹਿ ਗਿਆ?
ਹਾਂਜੀ, ਇੱਕੋ ਹੀ ਸੀਗਾ, ਇੱਕੋ ਹੀ ਟਾਈ।
ਮੰਗ ਵੀ ਹੁਣ ਦਿੱਤਾ ਜਾਵੇ।
ਹਾਂਜੀ, ਮੰਗ ਸਾਨੂੰ ਸਰਕਾਰ ਵੱਲੋਂ ਵੀ ਸਾਨੂੰ ਦਿੱਤਾ ਜਾਵੇ ਕਮਰਾ।